ਦਿਨ ਸਪੈਸ਼ਲ ਇਸੇ ਲਈ ਬਣਿਆ ਕਿ ਜੋ ਅਵੇਅਰਨੈਸ ਹੈ, ਸਪੈਸ਼ਲੀ ਜਿਹੜੇ ਕਾਮਨ ਡਿਜ਼ੀਜ਼ ਹੈ, ਜਿਹੜੇ ਈਜ਼ੀਲੀ ਟਰੀਟ ਹੋ ਸਕਦੇ ਹੈ ਔਰ ਲੇਕਿਨ ਜਿਹੜੇ ਬਹੁਤ ਡੈਡਲੀ ਹੈ, ਉਹਨਾਂ ਨੂੰ ਲੋਕਾਂ ਨੂੰ ਸੈਂਸਿਟਾਈਜ਼ ਕਰਨ ਵਾਸਤੇ ਡੇਜ਼ ਬਣੇ। ਵਰਲਡ ਹਾਈਪਰਟੈਂਸ਼ਨ ਡੇ ਸੀਗਾ, ਇਸ ਨੂੰ ਅਸੀਂ ਆਪਣੇ ਹਸਪੀਟਲ 'ਚ ਕਈ ਡਿਪਾਰਟਮੈਂਟਾਂ ਨਾਲ ਇੱਥੇ ਮਨਾਇਆ ਤੇ ਇਹਦਾ ਸਪੈਸ਼ਲ ਇਹ ਸੀਗਾ ਕਿ Blood Pressure ਜਿਹੜਾ ਹੈਗਾ ਕਿ ਬਹੁਤ ਕਾਮਨ ਹੈ, ਹਰ ਇੱਕ ਤੀਸਰੇ ਬੰਦੇ ਨੂੰ ਬੀਪੀ ਹੈ। ਜੇ ਇਹ ਕੰਟਰੋਲ ਨਾ ਕੀਤਾ ਜਾਵੇ, ਅਨਕੰਟਰੋਲਡ ਹਾਈਪਰਟੈਂਸ਼ਨ, ਜਿਹੜਾ ਅਧਰੰਗ ਦਾ ਰਿਸਕ ਹੈ ਸੱਤ ਗੁਣਾ, ਹਾਰਟ ਫੇਲਿਅਰ ਦਾ ਜਿਹੜਾ ਰਿਸਕ ਹੈ ਤਿੰਨ ਗੁਣਾ। ਪੰਜਾਹ ਪਰਸੈਂਟ ਲੋਕਾਂ ਨੂੰ Blood Pressure ਬਾਰੇ ਪਤਾ ਹੀ ਨਹੀਂ ਸੀ, ਉਹਨਾਂ ਨੂੰ ਪਹਿਲੀ ਵਾਰ ਦੱਸਿਆ। ਇੰਡਸਟਰੀ ਦੇ ਵਿੱਚ ਪਚੱਤਰ ਤੋਂ ਅੱਸੀ ਪਰਸੈਂਟ ਲੋਕਾਂ ਨੂੰ Blood Pressure ਬਾਰੇ ਨਹੀਂ ਪਤਾ ਸੀ, ਅਸੀਂ ਉਹਨਾਂ ਨੂੰ ਫਸਟ ਟਾਈਮ ਦੱਸਿਆ। ਜੇ weight reduce ਕਰੀਏ, ਡਾਈਟ ਦੇ ਵਿੱਚ ਆਪਾਂ ਪ੍ਰੋਟੀਨ ਡਾਈਟ ਹੈ, ਵੈਜੀਟੇਬਲਸ ਹੈ, ਫਰੂਟਸ ਹੈ, ਇਹ ਲਈਏ, ਮਿੱਠਾ ਘਟਾ ਦਈਏ, ਤਾਂ ਉਹਦੇ ਨਾਲ ਬੀਪੀ ਠੀਕ ਹੋ ਸਕਦਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲੁਧਿਆਣਾ ਟਾਈਮਜ਼, ਮੈਂ ਹਾਂ ਪ੍ਰਭਲੀਨ ਕੌਰ। ਡੀਐਮਸੀ ਹਸਪੀਟਲ ਦੇ ਵਿੱਚ ਅੱਜ ਵਰਲਡ ਹਾਈਪਰਟੈਂਸ਼ਨ ਡੇ ਦੀ ਜਿਹੜੀ ਹੈ ਸੈਲੀਬ੍ਰੇਸ਼ਨ ਹੋਈ ਹੈ। ਅਕਸਰ ਅਸੀਂ ਆਪਣੀ ਲਾਈਫ ਦੇ ਵਿੱਚ ਇੰਨੇ ਬਿਜ਼ੀ ਹੋ ਜਾਂਦੇ ਹਾਂ ਕਿ ਸਾਨੂੰ ਸ਼ਾਇਦ ਇਹਨਾਂ ਦਿਨਾਂ ਨੂੰ ਇੰਪੋਰਟੈਂਸ ਦੇਣੀ ਵੀ ਜ਼ਰੂਰੀ ਨਹੀਂ ਮੰਨੀ ਜਾਂਦੀ, ਪਰ ਅੱਜ ਸਾਡੇ ਨਾਲ ਡਾਕਟਰ ਬਿਸ਼ਵ ਮੋਹਨ ਮੌਜੂਦ ਨੇ, ਜਿਨ੍ਹਾਂ ਨੇ ਕਿ ਅੱਜ ਇੱਥੇ ਸੈਮੀਨਾਰ ਦੇ ਵਿੱਚ ਅ, ਬਹੁਤ ਸਾਰੀ ਜਿਹੜੀ ਹੈ ਜਾਣਕਾਰੀ ਵੀ ਸਾਂਝੀ ਕੀਤੀ ਹੈ। ਅਸੀਂ ਵੀ ਜ਼ਰੂਰ ਚਾਹਾਂਗੇ ਸਾਡੀ ਆਡੀਅੰਸ ਤੱਕ ਜਿਹੜਾ ਮੈਸੇਜ ਜ਼ਰੂਰ ਪਹੁੰਚੇ ਕਿ ਕਿੰਨਾ ਕੁ ਜ਼ਰੂਰੀ ਹੋ ਜਾਂਦਾ ਜਦੋਂ ਆਪਣੀ ਬਿਜ਼ੀ ਲਾਈਫ ਦੇ ਵਿੱਚੋਂ ਇਹੋ ਜਿਹੇ ਦਿਨਾਂ ਵਾਸਤੇ ਜਾਂ ਫਿਰ ਇਹੋ ਜਿਹੀ ਚੀਜ਼ਾਂ ਬਾਰੇ ਸੋਚਣ ਦਾ ਟਾਈਮ ਕੱਢਣਾ।
ਦੇਖੋ, ਅ, ਦਿਨ ਸਪੈਸ਼ਲ ਇਸੇ ਲਈ ਬਣਿਆ ਕਿ ਜੋ ਅਵੇਅਰਨੈਸ ਹੈ, ਸਪੈਸ਼ਲੀ ਜਿਹੜੇ ਕਾਮਨ ਡਿਜ਼ੀਜ਼ ਹੈ, ਜਿਹੜੇ ਈਜ਼ੀਲੀ ਟਰੀਟ ਹੋ ਸਕਦੇ ਹੈ ਔਰ ਲੇਕਿਨ ਜਿਹੜੇ ਬਹੁਤ ਡੈਡਲੀ ਹੈ, ਉਹਨਾਂ ਨੂੰ ਲੋਕਾਂ ਨੂੰ ਸੈਂਸਿਟਾਈਜ਼ ਕਰਨ ਵਾਸਤੇ ਡੇਜ਼ ਬਣੇ। ਸੋ ਅੱਜ ਜਿੱਦਾਂ ਕਿ ਵਰਲਡ ਹਾਈਪਰਟੈਂਸ਼ਨ ਡੇ ਸੀਗਾ, ਇਸ ਨੂੰ ਅਸੀਂ ਆਪਣੇ ਹਸਪੀਟਲ 'ਚ ਕਈ ਡਿਪਾਰਟਮੈਂਟਾਂ ਨਾਲ ਇੱਥੇ ਮਨਾਇਆ ਤੇ ਇਹਦਾ ਸਪੈਸ਼ਲ ਇਹ ਸੀਗਾ ਕਿ Blood Pressure ਜਿਹੜਾ ਹੈਗਾ ਕਿ ਬਹੁਤ ਕਾਮਨ ਹੈ, ਹਰ ਇੱਕ ਤੀਸਰੇ ਬੰਦੇ ਨੂੰ ਬੀਪੀ ਹੈ। ਔਰ ਦੂਸਰਾ ਇਹਦੇ ਵਿੱਚ ਹੈ ਸਾਇਲੈਂਟ ਕਿਲਰ ਹੈ, ਕਿਉਂਕਿ ਇਹਦੇ ਸਿੰਪਟਮ ਘੱਟ ਹੈ, ਲੋਕਾਂ ਨੂੰ ਇਹ ਹੁੰਦਾ ਕਿ ਮੈਨੂੰ ਹੈਡੇਕ ਹੋਏਗਾ ਤਾਂ ਹੀ ਬੀਪੀ ਹੋਏਗਾ। ਦੂਸਰੀ ਚੀਜ਼ ਇਹ ਹੈ। ਤੀਸਰੀ ਚੀਜ਼ ਇਹ ਹੈ ਕਿ ਜੇ ਇਹ ਕੰਟਰੋਲ ਨਾ ਕੀਤਾ ਜਾਵੇ, ਅਨਕੰਟਰੋਲਡ ਹਾਈਪਰਟੈਂਸ਼ਨ, ਜਿਹੜਾ ਅਧਰੰਗ ਦਾ ਰਿਸਕ ਹੈ ਸੱਤ ਗੁਣਾ, ਹਾਰਟ ਫੇਲਿਅਰ ਦਾ ਜਿਹੜਾ ਰਿਸਕ ਹੈ ਤਿੰਨ ਗੁਣਾ। ਅਧਰੰਗ, ਹਾਰਟ ਅਟੈਕ, ਅੱਖਾਂ ਦੀ ਰੋਸ਼ਨੀ, ਬ੍ਰੇਨ, ਇਹ ਸਾਰੀਆਂ ਚੀਜ਼ਾਂ ਕਿਤੇ ਵੀ ਜਿੱਥੇ ਜਿੱਥੇ ਨਾੜੀਆਂ ਜਾਂਦੀਆਂ ਉੱਥੇ ਇਫੈਕਟ ਕਰਕੇ ਇਹਨੂੰ ਇਨਵੋਲਵ ਕਰ ਸਕਦਾ। ਸੋ ਇਹਦੀ ਜਿਹੜੀ ਲੋਕਾਂ 'ਚ ਅਵੇਅਰਨੈਸ ਹੈ ਲੇਕਿਨ ਸੈਂਸਿਟਾਈਜੇਸ਼ਨ ਨਹੀਂ ਹੈ, ਇਹਦੀ ਜਿਹੜੀ ਇੰਪੋਰਟੈਂਸ ਨਹੀਂ ਸਮਝ ਰਹੇ। ਤਾਂ ਅਸੀਂ ਦੇਖਿਆ ਪਿੱਛੇ ਅਸੀਂ ਸਕਰੀਨਿੰਗ ਸ਼ੁਰੂ ਕੀਤੀ ਸੀਗੀ, ਅਸੀਂ ਇੱਕ ਲੱਖ ਲੋਕਾਂ ਦੀ ਸਕਰੀਨਿੰਗ ਕਰ ਚੁੱਕੇ ਹਾਂ ਪਿਛਲੇ ਇੱਕ ਸਾਲ ਦੇ ਵਿੱਚ। ਹੁਣ ਉਹਦੇ ਵਿੱਚ ਅਸੀਂ ਦੇਖਿਆ ਕਿ ਜਿਹੜੇ ਪੰਜਾਹ ਪਰਸੈਂਟ ਸ਼ਹਿਰੀ ਤੇ ਪਿੰਡਾਂ ਦੇ ਲੋਕ ਹੈ, ਟੋਟਲ Blood Pressure ਹਰ ਇੱਕ ਤੀਸਰੇ ਬੰਦੇ ਨੂੰ ਹੈ ਤੀਹ ਸਾਲ ਤੋਂ ਉੱਪਰ, ਇਹ ਤਾਂ ਸਾਡੀ ਜਾਣਕਾਰੀ ਹੈ। ਪੰਜਾਹ ਪਰਸੈਂਟ ਲੋਕਾਂ ਨੂੰ Blood Pressure ਬਾਰੇ ਪਤਾ ਹੀ ਨਹੀਂ ਸੀ, ਉਹਨਾਂ ਨੂੰ ਪਹਿਲੀ ਵਾਰ ਦੱਸਿਆ। ਇੰਡਸਟਰੀ ਦੇ ਵਿੱਚ ਪਚੱਤਰ ਤੋਂ ਅੱਸੀ ਪਰਸੈਂਟ ਲੋਕਾਂ ਨੂੰ Blood Pressure ਬਾਰੇ ਨਹੀਂ ਪਤਾ ਸੀ, ਅਸੀਂ ਉਹਨਾਂ ਨੂੰ ਫਸਟ ਟਾਈਮ ਦੱਸਿਆ। ਸੋ it means ਉਹਨਾਂ ਨੂੰ ਇਹ ਤਾਂ ਪਤਾ Blood Pressure ਹੈਗਾ, ਪਰ ਉਹਨਾਂ 'ਚ ਹੋਏਗਾ ਉਹ ਨਹੀਂ ਮੰਨ ਰਹੇ ਸੀਗੇ। ਪਰ ਜਦੋਂ ਅਸੀਂ ਉਹਨਾਂ ਨੂੰ ਜਾਣਕਾਰੀ ਦਿੱਤੀ ਤਾਂ ਉਹ ਇਹ ਚੀਜ਼ ਨੂੰ ਸੈਂਸਿਟਾਈਜ਼ ਹੋਏ। ਉਹਨਾਂ ਵਿੱਚੋਂ ਕੁਝ ਲੋਕ ਹੈ ਜਿਹੜੇ ਰੈਗੂਲਰ ਜਿੱਦਾਂ ਨਮਕ ਦਾ ਘਟਾਉਣਾ, exercise, weight reduction, sugar control, ਲੋਕ ਦਾ ਅਲਕੋਹਲ ਸ਼ਰਾਬ ਦਾ ਬੰਦ ਕਰਨਾ, ਸਮੋਕਿੰਗ ਘਟਾਉਣਾ ਜਾਂ ਬਿਲਕੁਲ ਬੰਦ ਕਰਨ ਦੇ ਨਾਲ ਕੁਝ ਜਿਹੜੇ ਤੀਹ ਪਰਸੈਂਟ ਲੋਕ ਹੈ ਉਹਨਾਂ ਦਾ ਬੀਪੀ ਕੰਟਰੋਲ ਹੋ ਸਕਦਾ ਹੈ। ਜੇ weight reduce ਕਰੀਏ, ਡਾਈਟ ਦੇ ਵਿੱਚ ਆਪਾਂ ਪ੍ਰੋਟੀਨ ਡਾਈਟ ਹੈ, ਵੈਜੀਟੇਬਲਸ ਹੈ, ਫਰੂਟਸ ਹੈ, ਇਹ ਲਈਏ, ਮਿੱਠਾ ਘਟਾ ਦਈਏ, ਤਾਂ ਉਹਦੇ ਨਾਲ ਬੀਪੀ ਠੀਕ ਹੋ ਸਕਦਾ ਹੈ। ਬਾਕੀ ਪੰਜਾਹ ਪਰਸੈਂਟ, ਸੱਤਰ ਪਰਸੈਂਟ ਲੋਕਾਂ ਨੂੰ ਜਿਨ੍ਹਾਂ ਦਾ ਬੀਪੀ ਇੱਕ ਸੌ ਚਾਲੀ ਨੱਬੇ एक सौ चालीस ऊपर वाला, नब्बे नीचे वाला, अगर इससे ज़्यादा रहता है डिस्पाइट these measures, तो उनके लिए कुछ ना कुछ दवाइयाँ लेनी चाहिए। और ये भी मैं ਤੁਹਾਡੇ ਸਾਹਮਣੇ ਇਸ ਸਾਰੇ ਦਰਸ਼ਕਾਂ ਨੂੰ ਕਹਾਂਗਾ ਕਿ ਬਹੁਤ ਸਾਰੀਆਂ ਜੋ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ, ਲੋਕਾਂ ਨੂੰ ਭਰਮ ਹੈ ਕਿ ਇਹਦੇ ਬਹੁਤ ਸਾਈਡ ਇਫੈਕਟ ਹੋਣਗੇ। ਬਲੱਡ ਪ੍ਰੈਸ਼ਰ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਕਿ ਮੈਂ ਤੁਹਾਨੂੰ ਦੱਸਿਆ ਸਿੰਪਲ ਹੈ।
ਸਭ ਤੋਂ ਪਹਿਲਾਂ ਭਰਮ ਇਹੀ ਰਹਿੰਦਾ ਕਿ ਜੇ ਇੱਕ ਵਾਰੀ ਬੀਪੀ ਦੀ ਗੋਲੀ ਲੱਗ ਗਈ ਤਾਂ ਸਾਰੀ ਉਮਰ ਖਾਣੀ ਪਏਗੀ।
ਪਰ ਦੇਖੋ, ਹੁਣ ਜੇ ਤੁਸੀਂ ਆਪਾਂ ਕਹਿੰਦੇ ਆਪਾਂ ਐਨਕ ਲਗਾਉਂਦੇ ਆ, ਆਪਾਂ ਨੂੰ ਦਿਖਣੋਂ ਹਟ ਜਾਂਦਾ ਤਾਂ ਆਪਾਂ ਐਨਕ ਲਗਾਉਂਦੇ ਆ, ਤਾਂ ਹੁਣ ਜੇ ਇੱਕ ਵਾਰ ਐਨਕ ਲੱਗੀ ਤਾਂ ਆਪਾਂ ਨੂੰ ਅੱਖਾਂ ਕਰਕੇ ਗਿਰਾਂਗੇ ਥੋੜੀ, ਸੋਟ ਥੋੜੀ ਖਾਵਾਂਗੇ। Blood pressure silent killer ਹੈ। ਉਹਦਾ ਜਿਹੜਾ ਨੈਗੇਟਿਵ ਇਫੈਕਟ ਹੈ, ਭਰਮ 'ਚ ਰਵਾਂਗੇ, ਨਹੀਂ ਦਵਾਈ ਲਵਾਂਗੇ ਤਾਂ ਬ੍ਰੇਨ ਹੈਮਰੇਜ, ਅਧਰੰਗ, ਜਿੱਦਾਂ ਕਿ ਇੱਥੇ ਅੱਜ ਇੱਕ ਲੋਕਾਂ ਨੇ ਜਿਹੜੇ ਪਾਰਟੀਸਪੈਂਟ ਸੀ ਦੱਸਿਆ ਕਿ ਉਹਨਾਂ ਦੇ ਕੈਂਪ ਜਿਨ੍ਹਾਂ ਨੇ ਇੰਡਸਟਰੀ 'ਚ ਲਗਾਇਆ ਤਾਂ ਉਹਨਾਂ ਨੇ ਬਲੱਡ ਪ੍ਰੈਸ਼ਰ ਦੀ ਦਵਾਈ ਨੂੰ ਇਗਨੋਰ ਕੀਤਾ ਤੇ ਕੁਝ ਦਿਨਾਂ ਬਾਅਦ ਹੀ ਉਹਨਾਂ ਨੂੰ ਮੇਜਰ ਸਟ੍ਰੋਕ ਹੋਇਆ ਤੇ ਇੱਥੇ ਚਾਰ ਹਫ਼ਤੇ ਹਸਪਤਾਲ 'ਚ ਰਹਿਣਾ ਪਿਆ। ਸੋ ਇਸ ਤਰ੍ਹਾਂ ਦੀਆਂ ਹਜ਼ਾਰਾਂ ਐਗਜ਼ਾਮਪਲਸ ਅਸੀਂ ਰੋਜ਼ ਹਸਪਤਾਲ 'ਚ ਦੇਖਦੇ ਹਾਂ। ਲੋਕ ਕਹਿੰਦੇ ਛੋਟੀ ਉਮਰ 'ਚ ਹਾਰਟ ਅਟੈਕ ਕਿਉਂ ਹੋ ਗਿਆ, ਹਾਰਟ ਫੇਲਰ ਕਿੱਦਾਂ ਹੋ ਗਿਆ? ਉਹਦਾ ਕਾਰਨ ਹੀ ਇਹ ਹੈ ਕਿ ਲੋਕਾਂ ਦੀ ਅਵੇਅਰਨੈਸ ਘੱਟ ਹੈ। ਔਰ ਇਹ ਜਿਹੜਾ ਤੁਸੀਂ ਮਿਥ ਬਹੁਤ ਇੰਪੋਰਟੈਂਟ ਹੈ ਕਿ ਸਾਰੀ ਉਮਰ ਲੱਗੂਗਾ, ਇਸ ਦੇ ਚੱਕਰ 'ਚ ਦਵਾਈ ਨਹੀਂ ਖਾਂਦੇ ਤੇ ਇਸ ਪਰੇਸ਼ਾਨੀ ਨਾਲ ਫਿਰ ਐਮਰਜੈਂਸੀ ਕਰਕੇ ਆਉਂਦੇ ਆ। ਸੋ ਸਾਡਾ ਇਹ ਹੈ ਕਿ ਜਾਂ ਤਾਂ ਪ੍ਰੀਵੈਂਟ ਕਰੀਏ ਉਹਨਾਂ ਨੂੰ, ਜੇ ਪ੍ਰੀਵੈਂਟ ਨਹੀਂ ਹੋ ਰਿਹਾ ਤਾਂ ਉਹਨੂੰ ਕੰਟਰੋਲ ਕਰੀਏ, ਦੋ ਹੀ ਚੀਜ਼ਾਂ ਨੇ। ਸੋ ਇਹੀ ਚੀਜ਼ ਅਸੀਂ ਦੱਸਣਾ ਚਾਹੁੰਦੇ ਹਾਂ।
ਜਿਵੇਂ ਤੁਸੀਂ ਦੱਸਿਆ ਕਿ ਬੀਪੀ ਦੀ ਜਿਹੜੀ ਹੈ ਪ੍ਰੋਬਲਮ ਹਮੇਸ਼ਾ ਲੋ ਹੁੰਦਾ ਤਾਂ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਵੀ ਬਾਡੀ ਜਿਹੜੀ ਹੈ ਡਿਜ਼ੀਨੈਸ ਫੀਲ ਕਰ ਰਹੀ ਹੈ, ਕਨਫਿਊਜ਼ਨ ਸਟੇਟ ਵਿੱਚ ਆ ਰਹੀ ਹੈ। ਪਰ ਬੀਪੀ ਹਾਈ ਦੇ ਵਿੱਚ ਸਿਰਫ ਇਹੀ ਮੰਨਿਆ ਜਾਂਦਾ ਕਿ ਜਦੋਂ ਤੱਕ ਸਿਰ ਦਰਦ ਭਾਰਾ ਨਹੀਂ ਹੁੰਦਾ ਤਦ ਤੱਕ ਬੀਪੀ ਹਾਈ ਦਾ ਨਹੀਂ ਪਤਾ।
ਦੇਖੋ, ਇੱਕ ਸਾਲ ਹੋ ਗਿਆ ਸਾਨੂੰ ਇਹ ਅਵੇਅਰਨੈਸ ਕ੍ਰੀਏਟ ਕਰਦੇ ਹੋਏ ਲੁਧਿਆਣਾ ਵਿੱਚ। ਕਾਫੀ ਲੋਕਾਂ ਨੂੰ ਅਸੀਂ ਫਿਰ ਕਾਫੀ ਲੋਕਾਂ ਨੂੰ ਪਾਪੂਲੇਸ਼ਨ ਨੂੰ ਟਾਰਗੇਟ ਕੀਤਾ। ਹੁਣ ਕਾਫੀ ਲੋਕਾਂ ਦੇ ਵਿੱਚ ਅਵੇਅਰਨੈਸ ਆ ਗਈ ਹੈ ਕਿ B P is a silent killer, ਔਰ ਤੁਹਾਡੇ ਮਾਧਿਅਮ ਦੇ ਥਰੂ we B P is a silent killer, don't wait for the symptom. ਜੇ ਸਿੰਪਟਮ ਆ ਗਏ ਤਾਂ ਬ੍ਰੇਨ ਹੈਮਰੇਜ ਦੇ ਵਾਰਨਿੰਗ ਸਿਗਨਲ ਹੀ ਆ ਗਏ ਨਾ, ਉਹਨੂੰ ਕਿਉਂ ਆਉਂਦਾ ਹੀ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਆਪਣਾ ਇਹਦਾ ਮੈਜ਼ਰਮੈਂਟ ਹੀ ਹੈ। ਤੁਸੀਂ ਦੇਖਿਆ ਹੋਊਗਾ ਅੱਜ ਕਮ ਸੇ ਕਮ ਡੇਢ ਸੌ ਬੱਚਾ ਇੱਥੇ ਸਕੂਲਾਂ ਦਾ ਆਇਆ ਸੀ। ਸਕੂਲਾਂ ਦੇ ਬੱਚਿਆਂ ਨੇ ਵੀ ਇਹ ਸਕਿਟ ਪ੍ਰੈਜ਼ੈਂਟ ਕੀਤੇ, ਵੀਡੀਓਜ਼ ਦਿਖਾਏ, ਜਿਹਦੇ ਵਿੱਚ ਇਹੀ ਫੋਕਸ ਕੀਤਾ। ਔਰ ਉਹਨਾਂ ਨੇ ਆਪਣੇ ਮੈਨੂੰ ਦੱਸਿਆ ਉਹਨਾਂ ਨੇ ਬਾਅਦ ਚ ਕਿ ਆਪਣੇ ਪੇਰੈਂਟਸ ਦਾ ਵੀ ਬੀਪੀ ਜਾ ਕੇ ਚੈੱਕ ਕੀਤਾ, ਗ੍ਰੈਂਡਫਾਦਰ, ਔਰ ਉਹਨਾਂ ਨੂੰ ਦੱਸਿਆ ਤੁਹਾਨੂੰ ਬਲੱਡ ਪ੍ਰੈਸ਼ਰ ਇੱਕ ਸੌ ਸੱਤਰ ਅੱਸੀ ਹੈ, ਤੁਸੀਂ ਕੁਝ ਲੈ ਲਓ। तो जागृति अब आएगी आपके मीडिया के थ्रू से, लोगों के थ्रू से, बच्चों के थ्रू से और डॉक्टर्स के थ्रू से।
ਡਾਕਟਰ, ਇੱਕ ਲਾਸਟ ਸਵਾਲ ਮੇਰਾ ਇਹ ਹੈ ਕਿ ਵੈਦਰ ਦੇ ਨਾਲ ਨਾ ਬਹੁਤ ਸਾਰੇ ਚੇਂਜਸ ਬਾਡੀ ਦੇ ਵਿੱਚ ਵੀ ਆਉਂਦੇ ਰਹਿੰਦੇ ਆ। ਹੁਣ ਜਿਵੇਂ ਬੀਪੀ ਹਾਈ ਦੀ ਜੇਕਰ ਗੱਲਬਾਤ ਕੀਤੀ ਜਾਵੇ, ਜ਼ਿਆਦਾਤਰ ਇਹੀ ਮੰਨਿਆ ਜਾਂਦਾ ਹੈ ਕਿ ਜਦੋਂ ਗਰਮੀਆਂ ਆਉਂਦੀਆਂ ਨੇ ਬੀਪੀ ਲੋ ਜਿਹੜਾ ਜਾਣਾ ਸ਼ੁਰੂ ਹੋ ਜਾਂਦਾ, ਲੋਕ ਧਿਆਨ ਵੀ ਦਿੰਦੇ ਨੇ, ਨਿੰਬੂ ਪਾਣੀ ਜ਼ਿਆਦਾ ਪੀਣਾ ਜਾਂ ਫਿਰ ਲਿਕੁਇਡਿਟੀ ਜਿਹੜੀ ਉਹਦੀ ਇਨਟੇਕ ਵਧਾ ਦਿੰਦੇ ਆ। ਬੀਪੀ ਹਾਈ ਵੀ ਕਈ ਵਾਰੀ ਰਹਿਣ ਲੱਗ ਜਾਂਦਾ ਕਿਉਂਕਿ ਲੋਕ ਜਿਹੜੇ ਗਰਮੀਆਂ 'ਚ ਬਾਹਰ ਨਿਕਲਦੇ ਤਾਂ ਸਿਰ ਭਾਰਾ ਹੋਣਾ ਸ਼ੁਰੂ ਹੋ ਜਾਂਦਾ। ਕੀ ਕਰ ਸਕਦੇ ਆ ਪ੍ਰੀਵੈਂਸ਼ਨ?
ਦੇਖੋ, ਦੋ ਤਰ੍ਹਾਂ ਦੀਆਂ ਚੀਜ਼ਾਂ ਨੇ। ਇੱਕ ਤਾਂ ਆਮ ਲੋਕ ਹੈ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਨਹੀਂ ਹੈ। ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਨਹੀਂ ਹੈ, ਕਿਉਂਕਿ ਜਦੋਂ ਆਪਾਂ ਗਰਮੀ 'ਚ ਬਾਹਰ ਜਾਂਦੇ ਹਾਂ ਪਸੀਨਾ ਆਉਂਦਾ, ਆਪਾਂ ਡੀਹਾਈਡਰੇਸ਼ਨ ਹੋ ਜਾਂਦੀ ਹੈ, ਇਹਦੇ ਨਾਲ ਨਮਕ ਵੀ ਨਿਕਲਦਾ, ਤਾਂ ਉਹ ਡੀਹਾਈਡਰੇਸ਼ਨ ਹੈ, ਪਾਣੀ ਦੀ ਘਾਟ, ਉਹਦੇ ਕਰਕੇ ਕਿਸੇ ਦਾ ਵੀ ਬਲੱਡ ਪ੍ਰੈਸ਼ਰ ਘਟ ਜਾਂਦਾ। ਉਹਦੇ ਵਾਸਤੇ ਅਸੀਂ ਇਹੀ ਕਹਿੰਦੇ ਹਾਂ ਕਿ ਜਿਹੜੇ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਨਹੀਂ ਹੈ ਉਹ ਆਪਣਾ ਨਿੰਬੂ ਪਾਣੀ, ਹਲਕਾ ਜਿਹਾ ਪਾਣੀ ਜ਼ਿਆਦਾ, ਹਾਈਡਰੇਸ਼ਨ ਜ਼ਿਆਦਾ, ਹਾਈਡਰੇਸ਼ਨ ਜ਼ਿਆਦਾ ਰੱਖਣ, ਪਿਆਸੇ ਨਾ ਰਹਿਣ ਔਰ ਐਕਸਟਰੀਮ ਗਰਮੀ ਦੇ ਵਿੱਚ ਅਵੋਇਡ ਕਰਨ। ਪਰ ਦੇਖੋ, ਜਿੱਦਾਂ ਅਸੀਂ ਲੋਕ ਵੀ ਹਾਂ, ਹਸਪੀਟਲ 'ਚ ਜਾਂਦੇ ਹਾਂ, ਪੇਸ਼ੈਂਟ ਦੇਖਣ ਜਾਂਦੇ ਹਾਂ ਜਾਂ ਕਿਸੇ ਹੌਸ ਬਾਹਰ ਜਾਂਦੇ ਹਾਂ ਜਾਂ ਵਰਕਰਸ ਨੇ, ਕੋਈ ਵੀ ਲੋਕ ਹੈ ਜਿਨ੍ਹਾਂ ਦਾ ਬਾਹਰ ਹੀ ਕੰਮ ਹੈ, ਤਾਂ ਉਹਨਾਂ ਨੂੰ ਕਹਿੰਦੇ ਆ ਵੀ ਇਹ ਜਿਹੜਾ ਵਾਟਰ ਲਾਸ ਤੁਹਾਡਾ ਹੋ ਰਿਹਾ, ਉਹਨੂੰ ਬਚਾਉਣ ਵਾਸਤੇ, ਲੋ ਬੀਪੀ ਨੂੰ ਬਚਾਉਣ ਵਾਸਤੇ ਤੁਸੀਂ ਕੋਈ ਕੱਪੜਾ ਰੱਖ ਲਓ, ਪਾਣੀ ਜ਼ਿਆਦਾ ਪੀਓ, ਛਾਵੇਂ ਵਾਲੀ ਜਗ੍ਹਾ ਤੇ ਜਾਓ, ਐਕਸਟਰੀਮ ਟੈਂਪਰੇਚਰ ਤੋਂ ਅਵੋਇਡ ਕਰੋ। ਦੂਸਰਾ ਜਿਹੜਾ ਗਰੁੱਪ ਆਪਾਂ ਡਿਸਕਸ ਕਰ ਰਹੇ ਹਾਂ, ਉਹ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਆਲਰੇਡੀ ਹੈ। ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਆਲਰੇਡੀ ਹੈ, ਜਿਹੜੇ ਦਵਾਈ ਲੈ ਰਹੇ ਨੇ, ਉਹਨਾਂ ਦਾ ਜਦੋਂ ਮੌਸਮ ਬਦਲਦਾ, ਜਦੋਂ ਐਕਸਟਰੀਮ ਗਰਮੀ ਜਾਂ ਸਰਦੀ ਹੁੰਦੀ ਹੈ, ਸਰਦੀ ਸਰਦੀ 'ਚ ਵੱਧ ਜਾਂਦਾ, ਤਾਂ ਉਹਨਾਂ ਨੂੰ ਆਪਣੇ ਡਾਕਟਰ ਦੇ ਜਾਂ ਨੀਅਰ ਬਾਈ ਜਗ੍ਹਾ ਤੇ ਆਪਣਾ ਬੀਪੀ ਚੈੱਕ ਕਰਾਉਂਦੇ ਰਹਿਣਾ ਚਾਹੀਦਾ। ਹੋ ਸਕਦਾ ਕਿ ਉਹਨਾਂ ਦੀ ਦਵਾਈ ਦੀ ਰੀਐਡਜਸਟਮੈਂਟ ਦੀ ਲੋੜ ਪਵੇ, ਪਰ ਸਿਰਫ ਪੰਜ ਪਰਸੈਂਟ ਤੋਂ ਘੱਟ ਲੋਕ ਹੈ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਹੈ, ਜਿਨ੍ਹਾਂ ਨੂੰ ਮੈਡੀਸਨ ਬੰਦ ਕਰਨੀ ਪੈਂਦੀ ਹੈ। ਪਚਾਨਵੇਂ ਨੂੰ ਰੀਐਡਜਸਟਮੈਂਟ ਕਰਨੀ ਪੈਂਦੀ ਹੈ, ਉਹਦੇ ਵਿੱਚੋਂ ਵੀ ਅੱਧਿਆਂ ਤੋਂ ਜ਼ਿਆਦਾ ਸੇਮ ਮੈਡੀਸਨ ਨਾਲ ਕੰਟਰੋਲ ਰਹਿ ਸਕਦੇ।
ਜੀ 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 ਬਹੁਤ ਬਹੁਤ ਧੰਨਵਾਦ ਸਰ। Blood Pressure ਜਿਹੜਾ ਹੈ, ਉਹਦੀ ਡਿਸਟਰਬੈਂਸ ਦੇ ਵਿੱਚ ਜਿਵੇਂ ਡਾਕਟਰ ਨੇ ਵੀ ਦੱਸਿਆ ਵੀ ਸਾਇਲੈਂਟ ਕਿਲਰ ਹੈ, ਤਾਂ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਬਿਲਕੁਲ ਜ਼ਰੂਰੀ ਮੰਨਿਆ ਜਾਂਦਾ ਉਦੋਂ ਤੱਕ। ਜਿਵੇਂ ਆਪਾਂ ਸਰ ਨੇ ਵੀ ਦੱਸਿਆ, prevention is better than cure। ਵੈਸੇ ਡਾਕਟਰਸ ਜਿਹੜੇ ਨੇ ਚੌਵੀ ਬਾਈ ਸੱਤ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਨੇ, ਪਰ ਜੇਕਰ ਤੁਸੀਂ ਘਰ ਦੇ ਵਿੱਚ ਇਸ ਨੂੰ ਕੰਟਰੋਲ ਕਰ ਸਕਦੇ ਹੋ, ਸਾਰੇ ਜਿਹੜੇ ਟਿਪਸ ਵੀ ਦੱਸ ਚੁੱਕੇ ਨੇ ਡਾਕਟਰ, ਕਿਵੇਂ ਤੁਸੀਂ ਆਪਣੇ ਬੀਪੀ ਲੋ ਨੂੰ ਕੰਟਰੋਲ ਕਰ ਸਕਦੇ ਹੋ ਜਾਂ ਤੁਹਾਡਾ ਬੀਪੀ ਵੱਧਦਾ ਹੈ, ਉਸ ਨੂੰ ਕਿਵੇਂ ਤੁਸੀਂ ਰੂਟੀਨ ਵਾਈਜ਼ ਚੈੱਕਅਪ ਕਰਵਾ ਕੇ ਆਪਣੀ ਬਾਡੀ ਦਾ ਧਿਆਨ ਰੱਖ ਸਕਦੇ ਹੋ। ਵਰਲਡ ਹਾਈਪਰਟੈਂਸ਼ਨ ਡੇ ਜਿਹੜਾ ਅੱਜ ਮਨਾਇਆ ਗਿਆ, ਜੋ ਕਿ ਅਵੇਅਰਨੈਸ ਦੇ ਤੌਰ ਤੇ ਦੱਸਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਆਪਣੀ ਬਾਡੀ ਦੇ ਵਿੱਚ ਜਿਹੜੇ ਚੇਂਜਸ ਨੇ, ਉਸ ਨੂੰ ਤੁਸੀਂ ਕੰਟਰੋਲ ਦੇ ਵਿੱਚ ਲਿਆ ਸਕਦੇ ਹੋ। ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।